ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਦੀ ਯੋਗ ਅਗਵਾਈ ਹੇਠ ਅੱਜ ਐਮਐਲਏ ਗੁਰਲਾਲ ਸਿੰਘ ਕਨੌਰ ਨੇ ਮਿਸ਼ਨ ਰਗਲਾ ਪੰਜਾਬ ਤਹਿਤ ਹਲਕਾ ਕਨੌਰ ਦੇ ਬਲਾਕ ਕਨੌਰ ਦੇ ਸਾਰੇ ਪਿੰਡਾਂ ਦੇ ਵਿਕਾਸ ਕਾਰਜ ਲਈ ਚੈੱਕ ਦਿੱਤੇ ਜਿਨ੍ਹਾਂ ਦੀ ਕੁੱਲ ਲਾਗਤ 1 ਕਰੋੜ 22 ਲੱਖ ਰੁਪਏ ਹੈ ਪਿੰਡਾਂ ਦੀ ਤਰੱਕੀ ਖੁਸ਼ਹਾਲੀ ਤੇ ਲੋਕਾਂ ਦੀ ਬੁਨਿਆਦੀ ਲੋੜਾਂ ਨੂੰ ਪੂਰਾ ਕਰਨ ਲਈ ਮਾਨ ਸਰਕਾਰ ਹਮੇਸ਼ਾ ਵਚਨਬੱਧ ਹੈ ਸਿਕਾਲ ਜੀ ਵੈਗੁਰ ਜੀ ਕਾ ਖਾਲਸਾ ਵੈਗੁਰ ਜੀ ਕੀ ਫਤਿਹ ਹਲਕਾ ਕਨੌਰ ਦੇ ਬਲਾਕ ਕਨੌਰ ਦੇ ਅੱਜ ਵੱਖ-ਵੱਖ ਪਿੰਡਾਂ ਨੂੰ 1 ਕਰੋੜ 22 ਲੱਖ ਰੁਪਇਆ ਜਿਹੜੀ ਗ੍ਰਾਂਟ ਦਿੱਤੀ ਗਈ ਡਿਵੈਲਪਮੈਂਟ ਦੀ ਪੀਡੀਪੀਓ ਸਾਹਿਬ ਸਾਡਾ ਛੋਟਾ ਭਰਾ ਇੰਦਰਜੀਤ ਸਾਰੇ ਸਾਡੇ ਸਰਪੰਚ ਸਾਹਿਬਾਨ ਸੋ ਗ੍ਰਾਉਂਡਾਂ ਨੂੰ ਹੋਰ ਵਿਕਾਸ ਕਾਰਜਾਂ ਨੂੰ ਜਿਹੜੇ ਪੈਸੇ ਉਹ ਦਿੱਤੇ ਗਏ ਰੰਗਲਾ ਪੰਜਾਬ ਦੇ ਤਹਿਤ 1 ਕਰੋੜ 22 ਲੱਖ ਰੁਪਇਆ ਜਿਹੜਾ ਬਲਾਕ ਕਨੌਰ ਦੇ 17 ਪਿੰਡਾਂ ਦੇ ਪੰਚਾਇਤਾਂ ਨੂੰ ਦਿੱਤੇ ਗਏ ਜਿਹੜੀ ਬਾਕੀ ਕਿਸਤ ਰਹਿੰਦੀ ਉਹ ਵੀ ਦਿੱਤੀ ਜਾਏਗੀ 5 ਕਰੋੜ ਰੁਪਇਆ ਜਿਹੜਾ ਹਰ ਕ ਐਮ ਐਲ ਏ ਸਾਹਿਬਾਨ ਨੂੰ ਮੁੱਖ ਮੰਤਰੀ ਸਾਹਿਬ ਨੇ ਵਿਧਾਨ ਸਭਾ ਦੇ ਵਿੱਚ ਅਨਾਉਂਸ ਕੀਤਾ ਸੀ ਸੋ 2.5 ਕਰੋੜ ਰੁਪਇਆ 1.5 ਕਰੋੜ ਰੁਪਇਆ ਬਲਾਕ ਘਨੌਰ ਨੂੰ ਤੇ 1.5 ਕਰੋੜ ਰੁਪਇਆ ਬਲਾਕ ਸ਼ੰਭੂ ਨੂੰ ਵੱਖ-ਵੱਖ ਪਿੰਡਾਂ ਦੀ ਡਿਵੈਲਪਮੈਂਟ ਦੇ ਰਹੀ ਲਾਛੜੂ ਲੱਖੋ ਮਾਜਰਾ ਸਾਰੇ ਹੀ ਪਿੰਡਾਂ ਦੇ ਲਈ ਜਿਹੜਾ ਉਹ ਪੈਸਾ ਵੱਖ-ਵੱਖ ਪਾਇਆ ਗਿਆ ਸਿਆਲੂ ਨੂੰ ਵੀ ਪਾਇਆ ਗਿਆ ਸੋ ਸਾਰਿਆਂ ਦਾ ਤੁਹਾਡਾ ਬਹੁਤ-ਬਹੁਤ ਧੰਨਵਾਦ ਸਾਡੇ ਸੈਕਟਰੀ ਸਾਹਿਬਾਨ ਜਿਹੜੇ ਸਾਡੇ ਬੀ ਡੀ ਪੀਓ ਸਾਹਿਬਾਨ ਨੇ ਸਾਰਿਆਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਵੈਗੁਰ ਜੀ ਕਾਲਸਾ ਮੁਬਾਰਕਾਂ ਜੀ